ਹੁਣ ਕਈ ਲੋਕ ਸਵੇਰੇ ਉੱਠ ਕੇ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦੀ ਇਹ ਟੈਨਸ਼ਨ ਹੁੰਦੀ ਮੈਂ ਕਿਹੜਾ ਪਾਵਾਂ ਕਿਹੜਾ ਨਹੀਂ ਪਾਵਾਂ। ਜ਼ਿਆਦੇ ਨੇ, ਕਿਉਂ ਭੈਣੋ? ਭੈਣਾਂ ਨੂੰ ਜ਼ਿਆਦਾ ਪਤਾ। ਵਿਆਹ ਸ਼ਾਦੀ ਜਾਣਾ ਹੋਵੇ ਤੇ ਕਈ ਵਾਰੀ ਪਰੇਸ਼ਾਨੀ ਹੁੰਦੀ ਨਾ ਵੀ ਕਿਹੜਾ ਪਾਵਾਂ ਕਿਹੜਾ ਨਾ ਪਾਵਾਂ। ਤੇ ਜਿਸ ਮਾਤੜ ਕੋ ਹੈ ਹੀ ਦੋ ਨੇ, ਉਹਦੀ ਟੈਨਸ਼ਨ ਵੀ ਮੁੱਕ ਗਈ। ਉਹ ਕਈ ਵਾਰੀ ਤਿਆਰ ਹੋ ਕੇ ਪਹਿਲਾਂ ਬਾਹਰ ਖਲੋਤਾ ਹੁੰਦਾ, ਜਦੋਂ ਕੋਈ ਜ਼ਿਆਦੇ ਹੁੰਦੇ ਨੇ ਉਹਨੂੰ ਤਿਆਰ ਹੋਣ ਲਈ ਵੀ ਟਾਈਮ ਕਿਉਂ ਇਹਦੇ ਹੈ ਜੀ। ਹੁਣ ਇਹਦਾ ਅਰਥ ਨਹੀਂ ਵੀ ਵੀਰਾਂ ਕੋਲ ਨਹੀਂ ਹੈਗੇ, ਉਹਨਾਂ ਕੋਲ ਵੀ ਹੈਗੇ, ਉਹ ਵੀ ਮੈਚਿੰਗਾਂ ਕਰਦੇ ਅੱਜ ਕੱਲ੍ਹ। ਸੁਭਾਅ ਇੱਦਾਂ ਦਾ, ਬੀਬੀਆਂ ਦੀ ਦੁਪੱਟਾ ਲਿਆ ਤੂੰ ਪੱਗ ਉੱਦਾਂ ਦੀ ਲੈ, ਸੌਖਾ ਕੰਮ ਹੈ ਜੀ, ਸਾਰੇ ਕੁਝ ਹੀ ਨਹੀਂ। ਮੈਂ ਉੱਥੇ ਅਮਰੀਕਾ ਸੀ ਤੇ ਉਹ ਬਾਪੂ ਦੀ ਉਮਰ, ਮੈਂ ਬਾਪੂ ਸ਼ਬਦ ਤਾਂ ਵਰਤਿਆ ਵੀ ਉਹ ਮੇਰੇ ਹਿਸਾਬ ਨਾਲ 65 ਸਾਲ ਦੀ ਉਮਰ ਹੋਣੀ ਹੈ। ਕਹਿੰਦਾ ਸਰਵਿਸ ਸਿਆਂ, ਮੈਂ ਕਿਤੇ ਵਿਆਹ ਸ਼ਾਦੀ ਜਾਣਾ ਹੋਵੇ ਨਾ, ਮੈਂ ਘਰ ਵਾਲੀ ਦੇ ਸੁੱਤਿਆਂ ਸੁੱਤਿਆਂ ਪੱਗ ਬੰਨ੍ਹ ਲੈਂਦਾ ਵੀ ਬਾਅਦ ਚ ਉਹਨੇ ਆਪਣੇ ਦੁਪੱਟੇ ਨਾਲ ਦੀ ਪੱਗ ਬਣਾਉਣੀ ਮੈਨੂੰ। ਮੈਂ ਕਿਹਾ 65 ਸਾਲ ਦੇ ਦੀ ਵੀ ਇਹ ਹਾਲਤ ਆ, ਸਮਝ ਆ ਗਈ? ਤੇ ਕੰਮ ਸੌਖਾ ਜੇ ਇੱਕੋ ਹੀ ਰੱਖੋ, ਨਾ ਟੈਨਸ਼ਨ ਰਵੇ। ਬੋਲੋ ਪਿਆਰਿਓ, ਉੱਜੜ ਗਏ ਅਸੀਂ ਇਹਨਾਂ ਗੱਲਾਂ, ਗੁੱਸਾ ਨਾ ਮਨਾਇਓ। ਮੇਰੇ ਆਖਿਆ ਤੁਸੀਂ ਕਿਹੜਾ ਛੱਡ ਦੇਣਾ ਵਾ, ਵੇਖੋ ਮੈਂ ਤੇ ਕਹਿ ਹੀ ਦੇਣਾ ਹਨਾ, ਇਹ ਤੇ ਆਪੋ ਆਪਣੀ ਸੋਚ ਹੈ ਜੀ। ਪਰ ਜੇ ਜੀਵਨ ਸੁਖੀ ਕਰਨਾ ਹੈ ਨਾ, ਆਪਣੀਆਂ ਮਾਵਾਂ ਨੂੰ ਪੁੱਛੋ ਜਿਹੜੀਆਂ ਘਰਾਂ 'ਚ ਬੈਠੀਆਂ, 90 ਤੋਂ ਪਹਿਲਾਂ, 85 ਤੋਂ ਪਹਿਲਾਂ ਬਜ਼ੁਰਗ ਬੈਠੇ ਆ ਜੀ, ਇੰਨੀ ਟੈਨਸ਼ਨ ਹੁੰਦੀ ਸੀ ਕੱਪੜਾ ਪਾਉਣ ਦੀ ਭਲਾ? ਸੱਚ ਦੱਸਿਓ, ਝੂਠ ਨਾ ਬੋਲਿਓ। ਜੋ ਮਿਲਦਾ ਸੀ, ਕਈ ਵਾਰੀ ਇੱਕ ਭਰਾ ਦਾ ਪਜਾਮਾ ਦੂਜਾ ਪਾ ਕੇ ਚੱਲ ਜਾਂਦਾ ਸੀ, ਟੈਨਸ਼ਨ ਨਹੀਂ ਸੀ ਹੁੰਦੀ। ਹੁਣ ਤਾਂ ਕਈ ਵਾਰੀ ਕਈਆਂ ਘਰਾਂ ਦੇ ਬਾਹਰ ਸ਼ੂ ਇੰਨੇ ਹੁੰਦੇ ਆ ਵੀ ਨਿੱਕੇ ਕਿਸੇ ਗੁਰਦੁਆਰੇ ਜਿੰਨੇ ਬਾਹਰ ਜੋ ਢੇਰ ਲੱਗਾ ਹੁੰਦਾ, ਟੈਨਸ਼ਨ ਇੰਨੀ ਆ, ਇੰਨਾ ਇੰਨਾ। ਅੱਛਾ ਮੈਂ ਇਹ ਨਹੀਂ ਕਹਿੰਦਾ ਲਿਆਓ, ਪਰ ਇੰਨਾ ਮਟੀਰੀਅਲ ਹੋਣ ਤੋਂ ਬਾਅਦ ਵੀ ਤੇਰੇ ਜੀਵਨ 'ਚ ਫੇਰ ਖੁਸ਼ੀ ਕਿਉਂ ਨਹੀਂ ਹੈਗੀ ਭਲਾ? ਇੰਨਾ ਕੱਪੜਾ ਆ ਗਿਆ, ਇੰਨੇ ਪਕਵਾਨ ਆ ਗਏ, ਇੰਨਾ ਕੁਝ ਤੇਰੇ ਜੀਵਨ 'ਚ ਆ ਗਿਆ, ਇਹਦਾ ਮਤਲਬ ਕੋਈ ਕਮੀ ਹੈ ਨਾ। ਇਹਦਾ ਮਤਲਬ ਇੰਨਾ ਕੁਝ ਹੋਣ ਤੋਂ ਬਾਅਦ ਵੀ ਜਿੱਥੋਂ ਸੁੱਖ ਮਿਲਣਾ ਸੀ ਉਹ ਧੁਰੇ ਤੋਂ ਟੁੱਟ ਗਿਆ। ਉਹ ਸੀ ਜਗਤ ਨੂੰ ਜੀਵਨ ਦੇਣ ਵਾਲਾ ਦਾਤਾ, ਜਿਹਨੇ ਤੇਰੇ ਅੰਦਰ ਖੁਸ਼ੀ ਪੈਦਾ ਕਰਨੀ ਸੀ, ਜਿਹੜੇ ਤੇਰੇ ਅੰਦਰ ਟਿਕਾਅ ਪੈਦਾ ਕਰਨਾ ਸੀ, ਜਿਹਨੇ ਤੇਰੇ ਅੰਦਰ ਚਾਅ ਪੈਦਾ ਕਰਨਾ ਸੀ। ਵੈਸੇ ਜਿਹੜਾ ਕੱਪੜਾ ਹੁੰਦਾ ਨਾ, ਇੱਕ ਪੱਖ ਹੈ ਕਾਹਦੇ ਲਈ ਪਾਉਂਦੇ? ਤਨ ਢੱਕਣ ਲਈ। ਕੱਪੜੇ ਦਾ ਮਤਲਬ ਤੇ ਨਾ ਸਾਡਾ ਨਗੇਜ ਢੱਕਦਾ ਹੈ। ਪਰ ਕੀ ਸੱਚੀ ਗੱਲ? ਹਾਂ, ਦੂਜਾ ਸਾਨੂੰ ਮੌਸਮ ਦੇ ਹਿਸਾਬ ਨਾਲ ਸਰਦੀ ਗਰਮੀ ਤੋਂ ਇੱਦਾਂ ਹੀ ਹੈ ਭੈਣੋ। ਆਮ ਆਪਾਂ ਕੱਪੜਾ ਕਾਹਦੇ ਲਈ ਪਾਉਂਦੇ ਭਲਾ? ਇਸ ਲਈ ਪਾਇਆ ਜਾਂਦਾ, ਇੱਕ ਤੇ ਸਾਡੇ ਤਨ ਨੂੰ ਢੱਕਦਾ, ਦੂਜਾ ਇਹ ਗਰਮੀ ਸਰਦੀ ਤੋਂ ਬਚਾਉਂਦਾ, ਇੱਦਾਂ ਹੀ ਹੈ। ਪਰ ਕੀ ਸੱਚੀ ਗਰਮੀ ਸਰਦੀ ਨੂੰ ਬਚਣ ਲਈ ਵੀ ਕੱਪੜਾ ਪਾਉਂਦਾ ਬੰਦਾ? ਹੁਣ ਸਰਦੀਆਂ ਦੇ ਜਿਹੜੇ ਵਿਆਹ ਹੁੰਦੇ ਨੇ, ਭਾਈ ਸਾਹਿਬ ਨੇ ਪੈਂਟ ਕੋਟ ਪਾਇਆ ਹੁੰਦਾ, ਹੁਣ ਬੀਬੀਆਂ ਸਮਝ ਗਈਆਂ ਮੈਂ ਕੀ ਕਹਿਣਾ ਚਾਹੁੰਦਾ। ਬੀਬੀ ਲਾਗੇ ਕੋਟ ਤਾਂ ਨਹੀਂ ਪਾਉਂਦੀ, ਕੋਟੀ ਤਾਂ ਨਹੀਂ ਪਾਉਂਦੀ ਵੀ ਜਿਹੜਾ ਇੰਨਾ ਕਢਾਈ ਵਾਲਾ ਸਿਆਪਾ 50-20 ਹਜ਼ਾਰ ਰੁਪਈਆ ਲਾਇਆ ਵਿਖਾਉਣਾ ਕਿੱਦਾਂ। ਘਰ ਆਣ ਕੇ ਭਾਵੇਂ ਨਮੂਨੀਆ ਹੋ ਜਾਏ, ਮੁੜ ਕੇ ਅਪੋਲੋ ਹਸਪੀਟਲ 2 ਲੱਖ ਦਾ ਬਿੱਲ ਬਣ ਜਾਏ ਸਰਦਾਰ ਸਾਹਿਬ ਦਾ। ਸਮਝ ਆ ਗਈ ਜੀ? ਉਸ ਤੋਂ ਬਾਅਦ ਅੱਗੇ ਚੱਲੋ, ਜਦੋਂ ਜੂਨ ਜੁਲਾਈ ਦਾ ਮਹੀਨਾ ਆਉਣਾ ਹੈ, ਉਦੋਂ ਭਾਈ ਸਾਹਿਬ ਨੇ ਪੈਂਟ ਕੋਟ ਪਾਇਆ ਹੁੰਦਾ। ਹੁਣ ਇਹਦਾ ਮਤਲਬ ਅਸੀਂ ਸਮਝ ਨਹੀਂ ਸਕੇ ਕੱਪੜੇ ਦਾ ਮਤਲਬ। ਇੱਕ ਤੇ ਹੋ ਗਿਆ ਕੱਪੜਾ ਤਨ ਢੱਕਣ ਲਈ, ਇੱਕ ਹੋ ਗਿਆ ਫੈਸ਼ਨ। ਪਰ ਇਹਨਾਂ ਚੀਜ਼ਾਂ ਨਾਲ ਮੈਂ ਕਹਿੰਦਾ ਪਾਓ, ਸਭ ਕੁਝ ਕਰੋ, ਪਰ ਜੇ ਇੰਨਾ ਕੁਝ ਕਰਨ ਤੋਂ ਬਾਅਦ ਵੀ ਚਿਹਰੇ 'ਚ ਫੇਰ ਵੀ ਖੁਸ਼ੀ ਨਾ ਆਈ, ਫੇਰ ਵੀ ਵਿਗਾਸ ਨਾ ਆਇਆ, ਤੇ ਪੁਰਾਣੀਆਂ ਮਾਵਾਂ ਜਿਹੜੀਆਂ ਆ 90-80 ਸਾਲ ਦੀਆਂ ਬੈਠੀਆਂ, ਪਤਾ ਕੀ ਆਂਦੀਆਂ? ਪਾਸੇ ਬੈਠੀਆਂ ਸੋਚਦੀਆਂ ਤੇ ਹੈਗੀਆਂ ਵਿਚਾਰੀਆਂ ਦੀ ਚੱਲਦੀ ਨਹੀਂ ਹੈਗੀ, ਸੋਚਦੀਆਂ ਤੇ ਹੈਗੀਆਂ। ਕਿਉਂ ਬੀਬੀਓ? ਮੇਰੀਆਂ ਮਾਵਾਂ ਸੋਚਦੀਆਂ, ਉਹ ਕਹਿੰਦੀਆਂ ਇੰਨਾ ਪਖੰਡ ਅਸੀਂ ਨਹੀਂ ਕੀਤਾ, ਪਰ ਸੁਖੀ ਤੁਹਾਡੇ ਨਾਲੋਂ ਅਸੀਂ ਹਾਂ। ਹੁਣ ਬੋਲੀਆਂ ਜੀ, ਸੁਖੀ ਜ਼ਿਆਦਾ ਸੀ ਬੀਬੀਆਂ, ਪਰ ਜਿੰਨਾ ਮਾਫ ਕਰਨਾ, ਪਹਿਲਾਂ ਸ਼ਹਿਰਾਂ ਸੀ ਇਹ ਬਿਮਾਰੀ, ਪਿੰਡਾਂ 'ਚ ਵੀ ਚਲੇ ਗਈ। ਇਸ ਮਟੀਰੀਅਲਿਜ਼ਮ ਨੇ ਸਾਨੂੰ ਜ਼ਿੰਦਗੀ ਜੀਣ ਦਾ ਤਰੀਕਾ ਅਸੀਂ ਗਵਾ ਬੈਠੇ, ਅਸੀਂ ਧੁਰੇ ਨਾਲੋਂ ਟੁੱਟ ਗਏ। ਸਾਰੀ ਖੇਡ ਤੇ ਸੀ ਆਪਣੇ ਆਪ ਦੀ ਪੜਚੋਲ ਕਰਨ ਦੀ। ਹੁਣ ਗੁਰੂ ਸਾਹਿਬ ਦੀ ਬਾਣੀਆਂ ਦੀ ਬੰਦੇ ਆਪਣੇ ਆਪ ਨੂੰ ਚੀਨ, ਆਪਣੇ ਆਪ ਨੂੰ ਸਵਾਰ, ਆਪਣੇ ਆਪ ਨੂੰ ਸਮਝ। ਤੇਰੇ ਕੋਲ ਤੇ ਵਕਤ ਹੀ ਹੈ ਨਹੀਂ। ਆਪਾਂ ਆਪਣੇ ਬੱਚੇ ਨੂੰ ਵੱਡਾ ਕਰਦੇ ਹਾਂ, ਉਹਦੀ ਦਿਮਾਗ 'ਚ ਇਹ ਗੱਲ ਪਾ, ਪੁੱਤ ਸਭ ਤੋਂ ਪਹਿਲਾਂ ਤੇਰੀ ਜ਼ਿੰਦਗੀ ਦਾ ਟਾਰਗੇਟ ਹੋਣਾ ਚਾਹੀਦਾ ਤੂੰ ਚੰਗਾ ਇਨਸਾਨ ਬਣਨਾ ਹੈ। ਕਹਿ ਕੇ ਵੇਖੋ ਬੱਚੇ ਨੂੰ, ਬੱਚਾ ਤਾਂ ਪਾਣੀ ਵਰਗਾ, ਜਿਹੜਾ ਰੰਗ ਪਾਓਗੇ ਉਹਨੇ ਗ੍ਰਹਿਣ ਕਰ ਲੈਣਾ ਹੈ। ਪੁੱਤਰ ਤੂੰ ਚੰਗਾ ਇਨਸਾਨ ਬਣਨਾ ਹੈ। ਇੱਕ ਵਾਰ ਸ਼ਬਦ ਕਹਿ ਕੇ ਵੇਖੋ, ਆਪਾਂ ਦੁਨੀਆ ਤੋਂ ਚਲੇ ਜਾਣਾ, ਤੁਹਾਡੇ ਬੱਚੇ ਨੇ ਲੋਕਾਂ ਨੂੰ ਦੱਸਿਆ ਕਰਨਾ, ਅੱਗੇ ਬੱਚਿਆਂ ਨੂੰ ਦੱਸਿਆ ਕਰਨਾ, ਪੁੱਤਰ ਤੁਹਾਡੀ ਦਾਦੀ ਯਾਨੀ ਕਿ ਮੇਰੀ ਮਾਂ, ਮੇਰਾ ਪਿਤਾ ਯਾਨੀ ਕਿ ਤੁਹਾਡਾ ਦਾਦਾ ਮੇਰੇ ਲਾਗੇ ਪੁੱਤ ਇਹ ਗੱਲ ਕਹਿੰਦਾ ਹੁੰਦਾ ਸੀ, ਮੈਂ ਤੁਹਾਡੇ ਵਿੱਚੋਂ ਇਨਸਾਨੀਅਤ ਵੇਖਣਾ ਚਾਹੁੰਦਾ ਹਾਂ, ਚਾਹੁੰਦੀ ਹਾਂ। ਕਹਿ ਕੇ ਤਾਂ ਵੇਖੋ। ਅਸੀਂ ਸਿਰਫ ਪਦਾਰਥਾਂ ਨੂੰ ਤਰਜੀਹ ਦਿੱਤੀ, ਪਦਾਰਥਵਾਦੀ ਅਸੀਂ ਸਮਾਜ ਸਿਰਜ ਲਿਆ ਉਹੋ ਜਿਹਾ। ਹੁਣ ਸਤਿਗੁਰ ਜੀ ਇੱਥੇ ਕਹਿੰਦੇ ਨੇ ਜਗਤ ਨੂੰ ਜੀਵਨ ਦੇਣ ਵਾਲਾ, ਜਗ ਜੀਵਨ ਦਾਤਾ ਪਾਇਆ। ਹੁਣ ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਮਿਲ ਗਿਆ, ਜ਼ਿੰਦਗੀ ਖੂਬਸੂਰਤ ਬਣ ਗਈ, ਮਹਾਰਾਜ ਕਹਿੰਦੇ ਨੇ। ਹੁਣ ਸ਼ਬਦ ਕੀ ਵਰਤਿਆ ਮਹਾਰਾਜ ਨੇ? ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ, ਬਿਨ ਪਹਿਲਾਂ ਆਇਆ ਬਿਨ ਸਤਿਗੁਰ ਕਿਨੇ ਨਾ ਪਾਇਓ, ਫਿਰ ਆਇਆ ਬਿਨ ਸਤਿਗੁਰ ਕਿਨੇ ਨਾ ਪਾਇਆ। ਪਾਇਓ ਤੇ ਪਾਇਆ ਇਹ ਭੂਤਕਾਲ ਦੀ ਗੱਲ ਹੈ, ਬੀਤ ਚੁੱਕੇ ਸਮੇਂ, ਯਾਨੀ ਕਿ ਪਹਿਲਾਂ ਨਾ ਕਿਸੇ ਨੇ ਪਹਿਲਾਂ ਪਾਇਓ ਨਾ ਪਾਇਆ, ਯਾਨੀ ਕਿ ਅਰਥ ਸੇਮ ਹੀ ਨੇ। ਕਿਸੇ ਨੇ ਵੀ ਜਗਤ ਨੂੰ ਜੀਵਨ ਵਾਲਾ ਦੇਣ ਵਾਲਾ ਜਿਹੜਾ ਦਾਤਾ ਬਿਨਾਂ ਸਤਿਗੁਰੂ ਤੋਂ ਨਹੀਂ ਪਾਇਆ।
ਗੁਰੂ ਤੋਂ ਬਿਨਾਂ ਨਹੀਂ ਸਮਝ ਆਏਗੀ ਜਗਤ ਨੂੰ ਜੀਵਨ ਦੇਣ ਵਾਲੇ। ਇਸ ਕਰਕੇ ਗੁਰੂ ਧਾਰਨ ਕਰਨਾ ਬਹੁਤ, ਤੇ ਆਪਣਾ ਗੁਰੂ ਕਿਹੜਾ ਭਲਾ ਹੁਣ? ਧੰਨ ਸ੍ਰੀ ਗੁਰੂ। ਆਪਣੇ ਗੁਰੂ ਕੋਲੋਂ ਪੁੱਛੋ, ਗੁਰੂ ਦੱਸੇਗਾ ਸਾਨੂੰ। ਗੁਰੂ ਭਰਮ ਸਰਬ ਸੁਖਾ ਬਣੈ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਗੁਰੂ ਭਰਮਾਂ ਦੇ ਪਰਦੇ ਖੋਲਦਾ। ਸਰਬ ਸੁਖਾ ਬਣੈ ਤੇਰੇ ਓਲੇ, ਸਾਰੇ ਸੁੱਖ ਤੁਹਾਡੇ ਓਲੇ। ਓਲਾ ਕਹਿੰਦੇ ਆਸਰੇ ਨੂੰ। ਸਰਬ ਸੁਖਾ ਬਣੈ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਭਰਮਾਂ ਦੇ ਪਰਦੇ ਮੇਰੇ ਸਤਿਗੁਰ ਜੀ ਖੋਲਦੇ ਨੇ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰੂ ਤੋਂ ਬਿਨਾਂ ਮਨੁੱਖ ਦੇ ਅੰਦਰ ਘੁੱਪ ਹਨੇਰਾ ਹੈ। ਗੁਰੂ ਬਿਨਾਂ ਮਨੁੱਖ ਨੂੰ ਜ਼ਿੰਦਗੀ ਜਿਉਣ ਦੀ ਸਮਝ ਨਹੀਂ ਆਉਂਦੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨਾ ਸਿੱਧ। ਸੁਰਤ ਹਰ ਬੰਦੇ ਕੋਲ ਹੁੰਦੀ ਹੈ, ਪਰ ਸੁਰਤ ਵਿੰਗੀ ਹੁੰਦੀ ਹੈ। ਚੋਰ ਦੀ ਸੁਰਤ ਵਿੰਗੀ ਹੁੰਦੀ ਹੈ ਜੀ।